Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਕਾਦੀਆਂ ਪੁਲਿਸ ਵੱਲੋਂ ਸੰਧੂ ਡਰੀਮਲੈਂਡ ਪੈਲੇਸ ਵਿੱਚ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੀ ਰਹਿਨੁਮਾਈ ਥਾਣਾ ਕਾਦੀਆਂ ਦੇ ਐਸਐਚਓ ਪਲਵਿੰਦਰ ਸਿੰਘ ਅਤੇ ਡੀਐਸਪੀ ਸ਼੍ਰੀ ਹਰਿਕ੍ਰਿਸ਼ਨ ਸਿੰਘ ਵੱਲੋਂ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਸਐਸਪੀ ਸੁਹੇਲ ਮਹੀਰ ਆਈਪੀਐਸ ਬਟਾਲਾ ਪੁੱਜੇ। ਇਸ ਮੌਕੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੁਲਿਸ ਵੱਲੋਂ ਇੱਕ WhatsApp number ਜਾਰੀ ਕੀਤਾ ਗਿਆ ਅਤੇ ਪਬਲਿਕ ਨੂੰ ਕਿਹਾ ਗਿਆ ਕਿ ਜੇਕਰ ਤੁਹਾਨੂੰ ਕਿਸੇ ਨਸ਼ੇ ਤਸਕਰ ਦਾ ਪਤਾ ਲੱਗਦਾ ਹੈ, ਤਾਂ ਤੁਸੀਂ ਇਸ WhatsApp number ਤੇ ਜਾਣਕਾਰੀ ਦੇ ਸਕਦੇ ਹੋ। ਪਬਲਿਕ ਵੱਲੋਂ ਵੀ ਨਸ਼ਾ ਤਸਕਰਾਂ ਬਾਰੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਉੱਥੇ ਹੀ ਡੀਐਸਪੀ ਹਰਕਿਸ਼ਨ ਸਿੰਘ ਵੱਲੋਂ ਆਈ ਹੋਈ ਪਬਲਿਕ ਦਾ ਧੰਨਵਾਦ ਕੀਤਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤਾਂ ਅੱਜ ਪੰਜਾਬ ਪੁਲਿਸ ਦਾ ਜਿਹੜਾ ਸੰਪਰਕ ਉਪਰਾਲਾ ਹੈ, ਉਸੀ ਤਹਿਤ ਅੱਜ ਮੈਂ ਇੱਥੇ ਆਪਣੀ ਟੀਮ ਦੇ ਨਾਲ ਕਾਦੀਆਂ ਜਿਹੜਾ ਕਸਬਾ ਹੈ, ਇੱਥੇ ਆਏ ਸੀਗੇ। ਤਾਂ ਇਹ ਸਾਡਾ ਸਿਲਸਿਲਾ ਚੱਲਦਾ ਪਿਆ। ਪਿੱਛੇ ਅਸੀਂ ਬਟਾਲੇ ਵੀ ਮੀਟਿੰਗ ਕੀਤੀ ਸੀਗੀ। ਤਾਂ ਇਹਦਾ ਮਕਸਦ ਬੇਸਿਕਲੀ ਇਹੀ ਹੈ ਕਿ ਲੋਕਾਂ ਦੇ ਨਾਲ ਜਿਹੜਾ ਮੇਲ ਮਿਲਾਪ ਪੁਲਿਸ ਦਾ ਚੰਗਾ ਹੋਵੇ। ਇਸ ਤੋਂ ਇਲਾਵਾ ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ। ਤਾਂ ਨਾਲ ਦੇ ਨਾਲ ਇਹ ਇੱਕ ਅਵੇਅਰਨੈਸ ਕੈਂਪੇਨ ਵੀ ਸੀਗੀ। ਤਾਂ ਇਹਦੇ ਵਿੱਚ ਸਾਡੇ ਵੱਲੋਂ ਇਹ ਕੋਸ਼ਿਸ਼ ਸੀਗੀ ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ ਪੁਲਿਸ ਦਾ, ਤਾਂ ਉਹਦੇ ਵਿੱਚ ਨਸ਼ਿਆਂ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ, ਤਾਂ ਉਹ ਉਹਦੇ ਵਿੱਚ ਬੇਝਿਜਕ ਉਹ ਸ਼ੇਅਰ ਕਰ ਸਕਦੇ ਹੈ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ। ਤਾਂ ਅਪਾਰਟ ਫਰੋਮ that, ਕੋਈ ਪੁਲਿਸਿੰਗ ਰਿਲੇਟਡ ਕੋਈ ਇਸ਼ੂ ਹੁੰਦਾ ਹੈ ਲੋਕਾਂ ਦਾ, ਜਿਵੇਂ ਟ੍ਰੈਫਿਕ ਹੋ ਗਿਆ ਜਾਂ ਸਿਕਿਉਰਿਟੀ ਪੱਖੋਂ ਵੀ ਕੋਈ ਇਸ਼ੂ ਹੁੰਦਾ ਹੈ, ਤਾਂ ਸਾਰਿਆਂ ਨੂੰ ਅਸੀਂ ਦਾਵਤ ਦਿੱਤੀ ਕਿ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਤਾਂ ਬਟਾਲਾ ਪੁਲਿਸ ਉਹਨਾਂ ਦੇ ਨਾਲ ਖੜ ਜਾਊ। ਮੈਂ ਵੈਸੇ ਸਮਝਾਤਾ, ਇਹਦਾ ਜਿਹੜਾ ਐਨਡੀਪੀਐਸ ਐਕਟ ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈ, ਤਾਂ ਉਹਨਾਂ ਨੂੰ ਇਨਸੀਨਰੇਟਰ ਦੇ ਵਿੱਚ ਜਲਾਇਆ ਜਾਂਦਾ ਹੈ। ਇੱਕ ਕਮੇਟੀ ਬਣਦੀ ਹੈ under the supervision of senior officers, ਤਾਂ ਉਹ ਉੱਥੇ ਡਿਸਪੋਜ਼ ਆਫ ਹੁੰਦਾ ਹੈ।
ਔਰ ਸਰ, ਨੰਬਰ ਕਿਹੜਾ ਜਾਰੀ ਕੀਤਾ ਗਿਆ ਇਸ ਟਾਈਮ ਤੇ ਆਪਣੀ ਪੁਲਿਸ ਵੱਲੋਂ?
ਨੰਬਰ ਇੱਕ ਸੇਫ ਪੰਜਾਬ ਦਾ ਇੱਕ ਨੰਬਰ ਹੈਗਾ, ਤਾਂ ਤੁਸੀਂ ਆਨਲਾਈਨ ਜੇ ਪਾਓਗੇ ਗੂਗਲ ਤੇ ਵੀ, ਤੁਹਾਨੂੰ ਉਹ ਨੰਬਰ ਮਿਲ ਜਾਣਾ, ਜਾਂ ਸਾਡੇ ਇੱਥੇ ਥਾਣੇ ਵੀ ਅਵੇਲੇਬਲ ਹੈਗਾ ਨਾ, ਤਾਂ ਤੁਹਾਨੂੰ ਪ੍ਰੋਵਾਈਡ ਉੱਥੇ ਹੋ ਸਕਦਾ ਹੈ।
ਜੀ ਸਰ, ਤੁਸੀਂ ਬੜਾ ਖੁੱਲ੍ਹ ਕੇ ਬੋਲੇ ਹੋ ਕਿ ਨਸ਼ਾ ਸ਼ਹਿਰ ਵਿੱਚ ਬਹੁਤ ਜ਼ਿਆਦਾ ਚੱਲਦਾ, ਧੜੱਲੇ ਨਾਲ ਚੱਲ ਰਿਹਾ, ਵੱਡੇ ਵੱਡੇ ਮਗਰਮੱਛ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ, ਕੌਣ ਨੇ?
ਇਹ ਨਸ਼ਾ ਇਸ ਤੋਂ ਪਹਿਲਾਂ ਬਹੁਤ ਚੱਲ ਰਿਹਾ ਸੀਗਾ ਤੇ ਜਦੋਂ ਦਾ ਐਸਐਚਓ ਆਇਆ, ਇਹਨੇ ਕਾਫੀ ਠੱਲ੍ਹ ਵੀ ਪਾਈ ਹੈ। ਪਰ ਨਸ਼ੇ ਦੇ ਵਿੱਚ ਇੱਕ ਚਿੱਠੀ ਪਿਛਲੇ ਸਮੇਂ ਵਿੱਚ ਕੋਈ ਕਰੀਬ 1 ਸਾਲ, ਸਵਾ ਸਾਲ ਪਹਿਲਾਂ ਇਸ ਕਾਦੀਆਂ ਦੇ ਵਿੱਚ ਘੁੰਮੀ ਹੈ, ਕਿਸੇ ਨੇ ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈ ਆ, ਪੁਲਿਸ ਕੋਲ ਪਹੁੰਚਾਈ ਆ, ਉਹਦੇ ਵਿੱਚ ਨਾਂ ਲਿਖੇ ਹੋਏ ਆ। ਉਹ ਨਾਂ ਜੇ ਉਹਨਾਂ ਦੀ ਉਹ ਪੜਤਾਲ ਨਹੀਂ ਹੋਈ, ਜੇ ਉਹਨਾਂ ਦੀ ਉਹ ਪੜਤਾਲ ਹੋ ਜਾਵੇ ਤੇ ਉਹ ਜਿੰਨੇ ਵੀ ਕਾਦੀਆਂ ਵਿੱਚ ਵੱਡੇ ਵੱਡੇ ਤਸਕਰ ਬੈਠੇ ਆ, ਉਹ ਪੜਤਾਲ ਤੋਂ ਬਾਅਦ ਉਹ ਘੇਰੇ ਵਿੱਚ ਆ ਸਕਦੇ ਆ ਤੇ ਉਹ ਨਸ਼ਾ ਖਤਮ ਕੀਤਾ ਜਾ ਸਕਦਾ।
ਉਹ ਤੁਸੀਂ ਜਾਣਕਾਰੀ ਦੇ ਚੁੱਕੇ ਐਸਐਸਪੀ ਸਾਹਿਬ ਨੂੰ?
ਨਹੀਂ, ਇਹ ਮੈਂ ਐਸਐਸਪੀ ਸਾਹਿਬ ਨੂੰ ਮਿਲ ਕੇ ਉਹ ਸਾਰਾ ਉਹ ਡਾਕੂਮੈਂਟ ਮੈਂ ਦੁਬਾਰਾ ਉਹਦੀ ਪੜਤਾਲ ਜਿਹੜੀ ਹੈ ਨਾ ਉਹ ਕਰਵਾਉਂਗਾ।
ਉਹ ਤੁਹਾਨੂੰ ਪਤਾ ਸਾਰੇ ਬੰਦੇ ਕਿਹੜੇ ਨੇ?
ਉਹ ਸਾਰੇ ਬੰਦੇ ਇਹਦੇ ਚਿੱਠੀ ਵਿੱਚ ਲਿਖਿਆ ਹੋਇਆ, ਉਹ 200% ਉਹ ਠੀਕ ਹੈ ਚਿੱਠੀ, ਜਿਹਨੇ ਵੀ ਲਿਖਿਆ ਬੇਨਾਮੀ ਚਿੱਠੀ ਹੈ, ਪਰ ਉਹਨੇ ਜੋ ਲਿਖਿਆ ਉਹ ਬਿਲਕੁਲ ਸੱਚ ਹੈ।
ਤੁਸੀਂ ਇਹ ਯਕੀਨ ਕਰਦੇ ਹੋ ਚੀਜ਼ ਨੂੰ?
ਹਾਂ, ਬਿਲਕੁਲ ਯਕੀਨ ਕਰਦੇ।
ਮੈਂ ਪੰਜਾਬ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਸੀ ਕਿ ਜੇਕਰ ਸਾਡੀਆਂ ਦੂਜੀਆਂ ਸਟੇਟਾਂ ਜਿਹੜੀਆਂ ਵਾ, ਉਹਦੇ ਵਿੱਚ ਡੋਡੇ ਬੀਜ ਸਕਦੀਆਂ, ਭੁੱਕੀ ਉੱਥੋਂ ਆਉਂਦੀ ਆ, ਫੀਮ ਉੱਥੋਂ ਆਉਂਦੀ ਆ, ਚਰਸ ਉੱਥੋਂ ਬਣ ਕੇ ਆਉਂਦੀ ਆ, ਤੇ ਜੇਕਰ ਪੰਜਾਬ ਨੂੰ ਥੋੜ੍ਹੀ ਜਿਹੀ ਖੁੱਲ੍ਹ ਦੇ ਦਿੱਤੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ, ਤੇ ਇੱਥੇ ਬੀਜਣ ਦੇ ਨਾਲੇ ਉਹ ਕੁਦਰਤੀ ਚੀਜ਼ ਹੁੰਦੀ ਆ ਜਿਹੜੀ ਪਿਓਰ ਹੁੰਦੀ ਆ, ਉਹਦੇ ਨਾਲ ਨੁਕਸਾਨ ਨਹੀਂ ਕਰਦੀ, ਉਹ ਜਾਨ ਬਚ ਸਕਦੀ ਆ।
ਨੁਕਸਾਨ ਨਹੀਂ ਕਰਦੀ।
ਕਿਉਂਕਿ ਪਹਿਲਾਂ ਮੈਡੀਸਨ ਦੇ ਵਿੱਚ ਇਹ ਖੁਰਾਕਾਂ ਦੇ ਵਿੱਚ ਪੈਂਦੀ ਸੀ ਦਵਾਈ, ਮੈਡੀਸਨ ਦੇ ਫੀਮ ਪੈਂਦੀ ਸੀ, ਹੋਰ ਇਹੋ ਜਿਹੀਆਂ ਕੁਦਰਤੀ ਬਣਾਈਆਂ ਹੋਈਆਂ ਰੱਬ ਨੇ ਚੀਜ਼ਾਂ ਵਿੱਚ ਪਾਈਆਂ ਜਾਂਦੀਆਂ ਸੀ। ਪਰ ਹੁਣ ਤੇ ਮਤਲਬ ਬੇੜਾ ਗਰਕ ਹੋ ਗਿਆ। ਇਹ ਆਉਣ ਵਾਲੇ ਸਮੇਂ 'ਚ ਅਸੀਂ ਬਚਾਂਗੇ ਕਿੱਦਾਂ, ਸਾਡੇ ਬੱਚੇ ਕਿੱਦਾਂ ਬਚਣਗੇ? ਇਹ ਤੇ ਮਰ ਮੁਰ ਜਾਣੇ ਸਾਰੇ ਹੀ। ਉਹਦੇ ਵਿੱਚ ਵੇਖੋ, ਅਸੀਂ ਤੇ ਇੱਕੋ ਗੱਲ ਪਹਿਲਾਂ ਵੀ ਕਹੀ ਆ ਵੀ ਜੇਕਰ ਪੁਲਿਸ ਵੀ, ਸਮਾਜ ਸੇਵੀ ਸੰਸਥਾਵਾਂ ਵੀ, ਇੱਥੇ ਦੀ ਪਬਲਿਕ ਵੀ, ਇੱਥੇ ਦੀਆਂ ਪੰਚਾਇਤਾਂ ਵੀ, ਪਲੱਸ ਸਰਕਾਰ ਵੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਹੇ ਕਿ ਜੇਕਰ ਇਹ ਗੱਲ ਕਰੇ ਵੀ ਇਹਨੂੰ ਮੁਕਾਉਣਾ ਵਾ ਤੇ ਮੁਕਾ ਸਕਦੇ, ਪਰ ਤਾਲਮੇਲ ਤੋਂ ਬਿਨਾਂ ਕੱਖ ਨਹੀਂ ਹੋ ਸਕਦਾ।
ਇਹ ਅੱਜ ਦਾ ਇੱਕ ਸੰਕਲਪ ਪ੍ਰੋਗਰਾਮ ਜੋ ਪੰਜਾਬ ਗੌਰਮਿੰਟ ਵੱਲੋਂ ਤਿਆਰ ਕੀਤਾ ਗਿਆ, ਇਹਦੇ ਵਿੱਚ ਪੁਲਿਸ ਅਤੇ ਪਬਲਿਕ ਦੇ ਪਾੜੇ ਨੂੰ ਘੱਟ ਕਰਨ ਲਈ ਇਸ ਪ੍ਰੋਗਰਾਮ ਨੂੰ ਲਿਖਿਆ ਗਿਆ। ਇਹਦੇ ਵਿੱਚ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਨੇ ਆਪਣਾ ਇੱਥੇ ਸ਼ਿਰਕਤ ਕੀਤੀ ਹੈ ਤੇ ਜਿਹੜੇ ਲੋਕ ਆਏ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਦੱਸੇ ਨੇ, ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ।